ਅੱਜ ਮਿੱਤਰੋ ਮਾਂ ਖੇਡ Kabaddi ਦਾ ਹੀਰਾ ਚਲਿਆ ਗਿਆ ਆਪਣਾ Jeet kotli ਭਰਾ। ਮੈਨੂੰ ਕੋਈ ਆ ਪੈਸਾ ਨਹੀਂ ਦਿੰਦਾ YouTube ਆ, ਕੋਈ ਪੈਸੇ ਨਹੀਂ ਮਿਲਣੇ ਆ ਵੀਡੀਓ ਪਾ ਕੇ, ਪਰ ਆਹ ਬੰਦੇ ਲਈ ਨਾ ਦਿਲ ਕਰਿਆ ਬੋਲਣ ਨੂੰ ਯਾਰ। ਇਸ ਬੰਦੇ ਲਈ ਲੋਕਾਂ ਨੇ ਇੱਕ ਪਾਸਾ ਕੀਤਾ ਸੀਗਾ ਬਈ ਜੋ ਹੈ Jeet kotli ਦਾ ਵੱਡਾ ਸਨਮਾਨ ਕਰੋ, ਉਹਨੂੰ ਬਾਹਰ ਦਾ ਟੂਰ ਲੈ ਕੇ ਜਾਓ ਯਾਰ। ਮੈਂ ਚੈਟ 'ਚ ਆਪ ਦੇਖਿਆ ਵੀ ਇਕੱਲਾ Jeet kotli ਦਾ ਨਾਂ ਆਉਂਦਾ ਸੀ ਮਿੱਤਰੋ, ਪਰ ਇਸ ਬੰਦੇ ਲਈ ਪ੍ਰਮੋਟਰਾਂ ਨੇ ਕੋਈ ਅੱਗੇ ਨਹੀਂ ਆਇਆ, ਨਾ ਹੀ ਇਹਨੂੰ ਕੋਈ ਟੂਰ ਲੈ ਕੇ ਗਏ ਆ। ਕਦੋਂ ਤੋਂ ਖੇਡਦਾ ਆ ਰਿਹਾ ਸੀ ਤੁਸੀਂ ਸਾਰੇ ਜਾਣਦੇ ਆ, ਨਾ ਹੀ ਕੋਈ ਬਾਹਰ ਦਾ ਟੂਰ ਲੱਗਿਆ ਯਾਰ। ਐਡਾ ਵੱਡਾ ਪਲੇਅਰ, ਇੰਨੀ ਸੋਹਣੀ ਗੇਮ ਦਿਖਾ ਰਿਹਾ ਉਹ, ਤੁਸੀਂ ਉਹਦਾ ਹੱਥ ਹੀ ਨਹੀਂ ਫੜਿਆ। ਅੱਜ ਉਹਦੀ ਮੌਤ ਹੋ ਗਈ ਹਸਪਤਾਲ ਦੇ ਵਿੱਚ ਮਿੱਤਰੋ। ਸੋ ਵੀ ਵੈਂਟੀਲੇਟਰ ਤੇ ਪਿਆ ਸੀ ਭਰਾ ਮੇਰਾ, ਪਰ ਉਹ ਰੱਬ ਦੇ ਰੰਗ ਆ, ਉਸ ਪਰਮਾਤਮਾ ਦੀ ਖੇਡ ਆ। ਪਰ ਯਾਰ ਖੜਿਆ ਕਰੋ, ਜਿਸ ਬੰਦੇ ਨਾਲ ਖੜਨ ਦਾ ਟਾਈਮ ਆਵੇ ਨਾ ਜਦੋਂ, ਉਹਦਾ ਬਾਹਰ ਦਾ ਵੀਜ਼ਾ ਲਵਾਇਓ। ਉਹ ਕਦੋਂ ਤੋਂ ਖੇਡਦਾ ਆ ਰਿਹਾ ਸੀ ਉਹਦਾ ਯਾਰ, ਉਹ 19 ਦਾ ਖੇਡ ਖੇਡ ਰਿਹਾ ਸੀਗਾ। ਅੱਜ ਨਵੇਂ ਮੁੰਡਿਆਂ ਨੂੰ ਲੈ ਕੇ ਜਾ ਰਹੇ ਹੋ, ਵਧੀਆ ਗੱਲ ਆ, ਪਰ ਇਹ ਬੰਦਾ ਕਦੋਂ ਤੋਂ ਖੇਡਦਾ ਆ ਰਿਹਾ ਸੀ, ਕਿੰਨੀ ਸੋਹਣੀ ਖੇਡ ਸੀ ਬੰਦੇ ਦੀ, ਫਿਰ ਵੀ ਯਾਰ ਤੁਸੀਂ ਬਾਹਰ ਦਾ ਉਹਦਾ ਵੀਜ਼ਾ ਹੀ ਨਹੀਂ ਲਵਾਇਆ। ਹੁਣ ਬੇਸ਼ੱਕ ਮੈਨੂੰ ਲੱਗਦਾ ਵੀ ਉਹ ਸੈੱਟ ਹੋ ਜਾਂਦਾ ਬਾਹਰ, ਉਹ ਬਾਹਰ ਜੇ ਖੇਡਦਾ, ਪਰ ਤੁਸੀਂ ਖੜਿਆ ਕਰੋ ਯਾਰ।